ਅੱਜ ਅਸੀਂ ਦੁਨੀਆ ਦਾ ਮਹਾਨ ਜੋ ਧਾਰਮਿਕ ਥਾਂ ਹੈ ਰੋਜ਼ਾ ਸ਼ਰੀਫ਼, ਉੱਥੇ ਆਏ ਹਾਂ। ਅੱਜ 412ਵਾਂ ਉਰਸ ਜਿਹੜਾ ਇੱਥੇ ਹੋਣ ਜਾ ਰਿਹਾ। ਬਹੁਤ ਸਾਰੀ ਸੰਗਤ ਜਿਹੜੀ ਹੈ ਇੰਡੀਆ ਤੋਂ ਆਈ ਹੈ, ਬਹੁਤ ਸਾਰੀ ਸੰਗਤ ਜਿਹੜੀ ਸਾਡੇ 75 ਦੇ ਕਰੀਬ ਪਾਕਿਸਤਾਨ ਤੋਂ ਸਾਡੇ ਭਰਾ ਆਏ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਇੱਥੇ। ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਦਾ welcome ਕਰਦੇ ਹਾਂ। ਔਰ ਜਿਵੇਂ ਸਭ ਮਿਲ ਕੇ ਆਏ, ਲੱਗਦਾ ਕਿ ਇਹ ਆਪਣਾ ਪਰਿਵਾਰ ਹੈ, ਲੱਗੇ ਹੀ ਨਹੀਂ ਕਿ ਪਾਕਿਸਤਾਨ ਤੋਂ ਆਏ ਨੇ ਸਾਡੇ ਭਰਾ ਇਹ। ਇਹ ਤਾਂ ਇੱਕ ਵਕਤੀ ਜਿਹੜੇ ਸਾਡੇ ਡਿਫਰੈਂਸਸ ਹੋ ਗਏ, ਇੱਕ ਸਾਡੀ ਕੰਧ ਬਣ ਗਈ, ਇੱਕ ਬਾਰਡਰ ਬਣ ਗਏ, ਲੇਕਿਨ ਜੋ ਅਸੀਂ ਦੇਖਦੇ ਹਾਂ, ਓਨਾ ਹੀ ਪਿਆਰ ਸਾਡੇ 'ਚ ਹੈ, ਓਨਾ ਹੀ ਪਿਆਰ ਇਹਨਾਂ ਦੇ ਵਿੱਚ ਹੈ। ਉਹੀ ਸਾਡਾ ਰਹਿਣ ਸਹਿਣ ਹੈ, ਉਹੀ ਸਾਡੀ ਬੋਲੀ ਹੈ। ਔਰ ਅੱਲਾ ਅੱਗੇ, ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਕਿ ਇਹ ਜਿਹੜੇ ਬਾਰਡਰ ਨੇ ਖਤਮ ਹੋਣ, ਆਪਸੀ ਭਾਈਚਾਰਾ ਜਿਹੜਾ ਆਮ ਲੋਕ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਹਾਂ, ਉਸ ਤਰ੍ਹਾਂ ਹੀ ਵਰਤਦੇ ਹਾਂ ਜਿਵੇਂ ਇੰਡੀਆ 'ਚ ਵਰਤਦੇ ਆ। ਇਹ ਬਾਰਡਰ ਖੁੱਲ੍ਹਣ ਤੇ ਸਾਡਾ ਜਿਹੜਾ ਭਾਈਚਾਰਾ ਹੋਰ ਮਜ਼ਬੂਤ ਹੋਵੇ।
ਆਪਣੇ ਹਜ਼ਰਤ ਇਮਾਮ ਰੱਬਾਨੀ ਮੁਜੱਦਿਦ ਅਲਫ਼ ਸਾਨੀ ਰਹਿਮਤੁੱਲਾਹ ਅਲੈਹ ਆਪਣੇ 412ਵਾਂ ਸਾਲਾਨਾ ਉਰਸ ਮੁਬਾਰਕ ਹੈ ਅੱਜ। ਤੇ ਇਸ ਮੌਕੇ ਤੇ ਸਾਡੇ MLA ਸਾਹਿਬ ਇੱਥੇ ਆਏ ਨੇ, ਸਭ ਲੋਕਾਂ ਨੂੰ ਇੱਥੇ ਮੁਬਾਰਕਬਾਦ ਪੇਸ਼ ਕੀਤੀ ਆ ਕੇ ਇਹਨਾਂ ਨੇ। ਤੇ ਸਾਡੇ ਪਾਕਿਸਤਾਨ ਤੋਂ ਜਿਹੜੇ ਆਪਣੇ ਉੱਥੇ ਤੋਂ ਸ਼ਰਧਾਲੂ ਇੱਥੇ ਆਏ ਨੇ ਉਰਸ ਮੁਬਾਰਕ ਵਿੱਚ ਸ਼ਿਰਕਤ ਕਰਨ ਲਈ, ਉਹਨਾਂ ਨੂੰ ਉਹਨਾਂ ਨੇ ਆ ਕੇ ਮੁਬਾਰਕਬਾਦ ਪੇਸ਼ ਕੀਤੀ ਹੈ। ਤੇ ਅਸੀਂ ਸਭ ਵਾਸਤੇ ਦੁਆ ਗੋ ਹਾਂ, MLA ਸਾਹਿਬ ਵਾਸਤੇ ਵੀ ਦੁਆ ਗੋ ਹਾਂ ਤੇ ਪੂਰੇ ਆਲਮ ਵਾਸਤੇ ਦੁਆ ਗੋ ਹਾਂ ਕਿ ਅੱਲਾਹ ਤਾਲਾ ਪੂਰੇ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ, ਆਪਸ ਵਿੱਚ ਪਿਆਰ ਭਾਈਚਾਰਾ ਜਿਹੜਾ ਹੈਗਾ ਉਸ ਨੂੰ ਅੱਲਾਹ ਤਾਲਾ ਉਸ ਨੂੰ ਵਧਾਵੇ ਤੇ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਹੈਗੀਆਂ ਨੇ ਸਭ ਦੀਆਂ ਦੂਰ ਫਰਮਾਏ।
ਬਹੁਤ ਅੱਛਾ ਲੱਗਾ, ਬਹੁਤ ਬਹੁਤ ਵਧੀਆ, ਹਰ ਨਿਜ਼ਾਮ ਬਿਹਤਰ ਮਿਲਿਆ ਸਾਨੂੰ, ਠੀਕ ਹੈ, ਬਹੁਤ ਮਜ਼ਾ ਆਇਆ। ਔਰ ਹਜ਼ੂਰ ਦੇ ਹਾਜ਼ਰੀ ਪੇਸ਼ ਹੋ ਗਈ, ਇਹ ਸਭ ਤੋਂ ਬੜਾ ਮਜ਼ਾ ਇਹੀ ਹੈ ਦੁਨੀਆ ਤੇ। ਠੀਕ ਹੈ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਕੋਈ ਪਰੇਸ਼ਾਨੀ ਨਹੀਂ ਹੈ। ਉਹ ਵੀ ਪਰੇਸ਼ਾਨੀ ਹੁੰਦੀ, ਸਾਡੇ ਮੁਹਤਰਮ ਬਜ਼ੁਰਗ ਸਾਡੇ ਹਾਜ਼ਰ ਹੈ, ਸਾਡੀ ਪਰੇਸ਼ਾਨੀ ਉਸੇ ਟਾਈਮ ਖਤਮ ਹੋ ਜਾਂਦੀ ਹੈ।
ਅੱਜ ਬਰਾਜ਼ ਦਾ ਦੌਰਾ ਕੀਤਾ, ਕਿੱਦਾਂ?
ਬਹੁਤ ਵਧੀਆ ਸੀ, ਉਹ ਤਾਂ ਬਹੁਤ ਵਧੀਆ ਹੋਇਆ ਜੀ। ਸਾਰੇ ਸਮਝੋ ਸਾਰੇ ਦਿਨ ਦੀ ਅੱਜ ਸਾਰਾ ਜਿਤਨੇ ਟਾਈਮ ਤੇ ਅਸੀਂ ਆਏ ਹਾਂ, ਸਭ ਤੋਂ ਅੱਛਾ ਦੌਰਾ ਇਹੀ ਸੀ ਸਾਡਾ ਬਾਹਰ ਦਾ। ਬਾਕੀ ਅਸੀਂ ਤੇ ਬਾਹਰ ਗਏ ਨਹੀਂ ਹੈ, ਬਾਹਰ ਦਾ ਸਭ ਤੋਂ ਅੱਛਾ ਦੌਰਾ ਇਹੀ ਸਾਡੇ ਵਾਸਤੇ।
ਤੇ ਮੈਂ ਰਾਜ ਸਾਹਿਬ ਸਾਡੇ ਵੱਡੇ ਭਰਾ ਨੇ, ਇਹਨਾਂ ਦੇ ਨਾਲ ਜਿਹੜਾ ਸਾਲਾਨਾ ਉਰਸ ਹੈ 412ਵਾਂ, ਇਹਦੇ ਤੇ ਆਏ ਸਾਡੇ ਪਾਕਿਸਤਾਨ ਤੋਂ ਜਿਹੜੇ ਡੈਲੀਗੇਟ, ਇਹਨਾਂ ਦੀ ਸੰਗਤ ਦਾ welcome ਕਰਦੇ ਹਾਂ। ਤੇ ਜਿਵੇਂ ਰਾਏ ਸਾਹਿਬ ਨੇ ਦੱਸਿਆ, ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਅਗਰ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਆ, ਉਹਦੇ ਲਈ ਅਸੀਂ ਹਾਜ਼ਰ ਹਾਂ। ਤੇ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ ਜਿਹੜੀ, ਇਹ ਆਪਸ 'ਚ ਬਣੀ ਰਵੇ ਤੇ ਪ੍ਰਮਾਤਮਾ ਕਰੇ ਸਾਨੂੰ ਵੀ ਕਦੇ ਪਾਕਿਸਤਾਨ ਜਾਣ ਦਾ ਮੌਕਾ ਮਿਲੇ ਤੇ ਅਸੀਂ ਇਹਨਾਂ ਕੋਲੇ ਵੀ, ਜੋ ਅਸੀਂ ਇਹਨਾਂ ਦੇ ਲਈ ਖਿਦਮਤ ਕਰਦੇ ਹਾਂ, ਅਸੀਂ ਇਹਨਾਂ ਤੋਂ ਕਰਵਾਉਣ ਦੇ ਖੁਸ਼ਨਸੀਬੀ ਪ੍ਰਾਪਤ ਕਰੀਏ। ਮੇਰੇ ਵੱਲੋਂ ਸਾਰਿਆਂ ਦਾ welcome ਹੈ। Thank you.